ਅਸੀਂ ਸਿੰਘੂ ਬਾਰਡਰ, ਖਨੌਰੀ ਬਾਰਡਰ ਦੋ ਫੋਰਮਾਂ ਵੱਲੋਂ ਖਨੌਰੀ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਪੰਜ ਅਗਸਤ ਹੋ ਚੁੱਕੀ ਹੈ। ਅੱਜ ਬਾਬੇ ਸਤਨਾਮ ਸਿੰਘ ਵੱਲੋਂ ਮਾਲ ਪੂੜਿਆਂ ਦਾ ਲੰਗਰ ਲਗਾਇਆ ਗਿਆ ਸਾਧ ਸੰਗਤ ਵੱਲੋਂ। ਅਸੀਂ ਆਏ ਟਾਈਮ ਬਾਬਾ ਜੀ ਨਾਲ ਗੱਲਬਾਤ ਕਰ ਲਾਂਗੇ। ਹਾਂ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਚੈਨਲ ਦਾ ਸਵਾਗਤ ਕਰਦਾ, ਗੱਲਬਾਤ ਚੈਨਲ ਜਿਹੜਾ ਸਰਬੱਤ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਜੋ ਆਪਾਂ ਬਾਰਡਰਾਂ ਦੇ ਉੱਤੇ ਬਹਿ ਕੇ ਸੰਘਰਸ਼ ਕਰ ਰਹੀਆਂ ਸੰਗਤਾਂ, ਸਭ ਦਾ ਤਹਿ ਦਿਲੋਂ ਧੰਨਵਾਦ। ਤੇ ਸੰਗਤ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਜਿਸ ਤਰ੍ਹਾਂ ਸਾਡੇ ਆਪਣਾ ਲੰਗਰ ਬੇਨਤੀ ਕੀਤੀ ਡੱਲੇਵਾਲ ਸਾਹਿਬ ਨੇ ਕਿ ਜਿਸ ਤਰ੍ਹਾਂ ਅੱਗੇ ਲੰਗਰ ਲਾਇਆ ਵਿਸਾਖੀ ਦੇ ਦਿਹਾੜਿਆਂ ਦੇ, ਹੋਰ ਵੀ ਦਿਹਾੜੇ ਤੁਸੀਂ ਮਨਾਉਂਦੇ ਰਹੇ ਜੇ, ਤੇ ਬਾਬਾ ਜੀ ਸਾਉਣ ਦਾ ਮਹੀਨਾ ਹੈ ਕਿ ਸੁੱਕਾ ਲੰਘ ਚੱਲਿਆ, ਤੇ ਫਿਰ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਜੋ ਖੀਰ ਪੂੜਿਆਂ ਦੇ ਲੰਗਰ ਜੋ ਚੱਲ ਰਹੇ ਨੇ, ਸੰਗਤਾਂ ਪਿਆਰ ਨਾਲ ਛਕ ਰਹੀਆਂ। ਅਮਰ ਸ਼ਹੀਦ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਦਲ ਪੰਥ ਵੱਲੋਂ ਚੱਲ ਰਹੇ ਆ। ਸਮੂਹ ਸੰਗਤਾਂ ਵੱਲੋਂ, ਸੰਗਤਾਂ ਦੇ ਸਹਿਯੋਗ ਨਾਲ, ਜਿਸ ਤਰ੍ਹਾਂ ਨੂਰਪੁਰ ਦੀ ਸੰਗਤ ਵਾ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਸੀ। ਉਹਨਾਂ ਨੇ ਆਖਿਆ ਬਾਬਾ ਜੀ ਜਿੰਨੀ ਵੀ ਖੀਰ ਲੱਗੇ ਅਸੀਂ ਸੇਵਾ ਕਰਾਂਗੇ, ਤੁਸੀਂ ਅੱਗੇ ਹੋ ਕੇ ਚਲਵਾਓ ਲੰਗਰ। ਤੇ ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ। ਮੇਰੇ ਨਾਲ ਸਿੰਘ ਵੀ ਕੁਛ ਮੌਜੂਦ ਆ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਊਂਗਾ, ਉਹ ਇਹ ਮੋਰਚੇ ਬਾਰੇ ਕੀ ਕਹਿ ਰਹੇ ਆ। ਮੇਰੀਆਂ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਪਰਾਲੇ ਵਿੱਚ ਲੰਗਰ ਲਾ ਰਹੇ ਆ ਜੀ ਸਮੇਤ ਬਾਬਾ ਜੀ ਦੇ ਸਹਿਯੋਗ ਨਾਲ। ਪਿੰਡ ਨੂਰਪੁਰਾ ਜੀ ਪਿੰਡ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ ਜੀ। ਇਸੇ ਕਰਕੇ ਇਹ ਖੀਰ ਦੇ ਲੰਗਰ ਨੂਰਪੁਰੇ ਦੇ ਸਹਿਯੋਗ ਵੱਲੋਂ ਲੱਗ ਰਹੇ ਨੇ ਜੀ ਤੇ ਪੂੜਿਆਂ ਦਾ ਲੰਗਰ ਜੀ ਬਾਬਾ ਜੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਚੰਗਾ ਆ ਬੰਦਾ ਬੁਲਾਰਾ ਬੁਲਾਓ।
ਚੱਲ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਪਿੰਡ ਨੂਰਪੁਰ ਜੀ ਹੋਰਾਂ ਦਾ ਆ ਦੋ ਕੁ ਕਿੱਲੇ ਅੱਗੇ ਜਦੋਂ ਤੋਂ ਮੋਰਚਾ ਡਟਿਆ ਉਦੋਂ ਤੋਂ ਇੱਥੇ ਲੰਗਰ ਚੱਲਦਾ ਅੰਕਲ ਜੀ ਹੋਰਾਂ ਦਾ। ਪ੍ਰਧਾਨ ਜੀ ਹੋਰਾਂ ਨੇ ਪਹਿਲਾਂ ਤਾਂ ਇੱਥੇ ਮਾਈਆਂ ਲੰਗਰ ਪਕਾਉਂਦੀਆਂ ਸੀ, ਉਹ ਬੁੜੀਆਂ ਨੂੰ ਜੋ ਆਪਣੇ ਕੇ ਜੋ ਦਿਹਾੜੀ ਤੇ ਲੰਗਰ ਪਕਾਉਂਦੀਆਂ ਉਹ ਮੋਰਚੇ 'ਚ ਪਕਾਉਂਦੀਆਂ ਰਹੀਆਂ। ਹੁਣ ਡੇਢ ਕੁ ਮਹੀਨਾ ਹੋ ਗਿਆ, ਸੰਗ ਕਿਸਾਨ ਥੋੜ੍ਹੇ ਜਿਹੇ ਘੱਟ ਗਏ ਸੀ, ਹੁਣ ਕਿਸਾਨ ਵਧੇ ਆ। ਅੱਜ ਇਹ ਖੁਸ਼ੀ 'ਚ ਬਾਬਾ ਜੀ ਹੋਰਾਂ ਨੇ ਲੰਗਰ ਲਾਇਆ, ਨਾਲ ਇਹ ਅੰਕਲ ਹੋਰੀ ਆ ਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾਂ ਫਰਵਰੀ ਤੋਂ ਜਿਹੜਾ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਜੀ, ਅੱਜ ਮਾਲ ਪੂੜੇ ਤੇ ਖੀਰ ਦਾ ਲੰਗਰ ਲਾਇਆ ਗਿਆ ਬਾਪਾ ਬਾਬਾ ਜੀ ਮੋਤੀ ਮਹਿਰਾ ਨਿਹੰਗ ਸਿੰਘ ਦਲ ਵੱਲੋਂ। ਇਹ ਵੀ ਤੇਰਾਂ ਫਰਵਰੀ ਤੋਂ ਇੱਥੇ ਹੀ ਨੇ। ਆਹ ਦੇਖੋ, ਦਿਖਾਉਣੇ ਹੁਣ ਤੁਹਾਨੂੰ। ਆਹ ਵੇਖੋ, ਗੁਰੂ ਕਾ ਲੰਗਰ ਅਟੁੱਟ ਚੱਲ ਰਿਹਾ ਹੈ ਸਵੇਰ ਤੋਂ ਲੈ ਕੇ। ਮਾਲ ਪੂੜੇ, ਖੀਰ, ਸਿੰਘ ਸੇਵਾ ਕਰ ਰਹੇ ਨੇ ਜੋ ਤੇਰਾਂ ਫਰਵਰੀ ਤੋਂ ਲਗਾਤਾਰ ਹੀ ਅੱਜ ਪੰਜ ਸਾਢੇ ਪੰਜ ਮਹੀਨੇ ਹੋ ਚੱਲੇ ਨੇ, ਲਗਾਤਾਰ ਹੀ ਇਹ ਅੰਦੋਲਨ ਚੱਲ ਰਿਹਾ ਹੈ। ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਅੰਦੋਲਨ ਇਸ ਤਰ੍ਹਾਂ ਹੀ ਜਾਰੀ ਰਹੂਗਾ। ਸਾਰਿਆਂ ਪਿੰਡਾਂ ਤੋਂ ਲਾਗੋ ਲਾਗੋ ਜਿੰਨੇ ਵੀ ਖਨੌਰੀ ਦੇ ਪਿੰਡ ਨੇ, ਸਭ ਸੰਗਤਾਂ ਸਵੇਰੇ ਆ ਜਾਂਦੀਆਂ ਨੇ। ਤੇ ਇੱਧਰ ਵੇਖੋ, ਰੌਣਕਾਂ ਲੱਗੀਆਂ। ਹੁਣ ਸਟੇਜ ਤੋਂ ਉਹਦਾ ਨਾ ਕੀ ਸਮਾਪਤੀ ਹੋਈ ਆ, ਹੁਣ ਲੰਗਰ ਛਕ ਛਕ ਰਹੇ ਨੇ ਸਾਰੇ, ਮਾਲ ਪੂੜੇ, ਖੀਰ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਅੰਦੋਲਨ ਬਹੁਤ ਚੜ੍ਹਦੀ ਕਲਾ 'ਚ ਚੱਲ ਰਿਹਾ ਵਾ ਜੀ। ਆਹ ਦੇਖੋ ਜੀ, ਆਹ ਵੇਖੋ ਜੀ, ਲੰਗਰ ਗੁਰੂ ਕਾ ਅਟੁੱਟ ਚੱਲ ਰਿਹਾ ਹੈ। ਹਾਂਜੀ, ਪਿੰਡ ਨੂਰਪੁਰ ਵੱਲੋਂ ਸੰਗਤ।